ਅ, ਸਾਡਾ ਅੱਜ ਇਕੱਠੇ ਹੋਣ ਦਾ ਮੋਟਿਵ ਇਹ ਸੀਗਾ ਜੀ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਤਹਿਤ ਅੱਗੇ ਇਸ ਨੂੰ ਅੱਗੇ ਵਧਾਉਂਦਿਆਂ ਹੋਇਆਂ ਨਸ਼ਾ ਮੁਕਤੀ ਮੋਰਚਾ ਇੱਕ ਟੀਮ ਦਾ ਜਿਹੜਾ ਉਹ ਗਠਿਤ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਉਸਨੇ ਘਰ ਘਰ ਜਾ ਕੇ, ਹਰ ਪਿੰਡ 'ਚ ਜਾ ਕੇ, ਹਰ ਵਾਰਡ 'ਚ ਜਾ ਕੇ ਨਸ਼ੇ ਨੂੰ ਰੋਕਣ ਲਈ ਕੰਮ ਕਰਨਾ ਹੈ। ਉਹਦੇ ਵਿੱਚ ਰਲ ਕੇ ਜਿਹੜੀ ਆਪਣਾ ਸਰਕਾਰ, ਪ- ਪੁਲਿਸ, ਐਡਮਿਨਿਸਟ੍ਰੇਸ਼ਨ ਅਤੇ ਸਾਰੇ ਲੋਕ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨ ਲਈ ਅਸੀਂ ਜਿਹੜੇ ਇਕਜੁੱਟ ਹੋ ਰਹੇ ਹਾਂ। ਤੋਂ ਸਭ ਤੋਂ ਪਹਿਲਾਂ ਪਿੰਡਾਂ 'ਚ ਵਿਲੇਜ ਡਿਫੈਂਸ ਕਮੇਟੀ ਬਣਾਈ ਗਈ ਨੇ, ਜਿਹੜੇ ਨਸ਼ਾ ਨੂੰ ਰੋਕਣ ਵਾਸਤੇ ਅ, ਸਾਡਾ ਸਾਥ ਦੇਣਗੇ, ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਨਗੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਉਹਨਾਂ ਬਾਰੇ ਸਰਕਾਰ ਨੂੰ ਜਾਣਕਾਰੀ ਦੇਣਗੇ, ਪੁਲਿਸ ਨੂੰ ਜਾਣਕਾਰੀ ਦੇਣਗੇ। ਪਲੱਸ ਜਿਹੜੇ ਸਾਡੇ ਨੌਜਵਾਨ ਇਸ ਗ੍ਰਿਫਤ 'ਚ ਆ ਚੁੱਕੇ ਨੇ, ਇਸ ਰੋਗ ਜਿਹੜਾ ਉਹਨਾਂ ਨੂੰ ਲੱਗ ਚੁੱਕਿਆ, ਉਹਨੂੰ ਰੋਕਣ ਲਈ, ਉਹਨਾਂ ਦਾ ਇਲਾਜ ਕਰਵਾਉਣ ਲਈ ਜਿਹੜੀ ਹੈ ਉਹ ਤਿਆਰੀ ਉਹ ਸਰਕਾਰ ਜਿਹੜਾ ਉਹ ਪਲਾਨ ਕਰ ਰਹੀ ਹੈ। ਅ, ਜਿਹੜੇ ਨਵੇਂ ਅ, ਸ- ਸਾਡੇ ਨਸ਼ਾ ਛੁਡਾਊ ਸੈਂਟਰ ਨੇ, ਉੱਥੇ ਉਹਨਾਂ ਨੂੰ ਭਰਤੀ ਕਰਵਾਇਆ ਜਾਊਗਾ। ਜੇ ਕਿਤੇ ਲੱਗਦਾ ਹੈ ਕਿ ਬਹੁਤ ਜ਼ਿਆਦਾ ਸੰਖਿਆ ਵਧੀ ਹੈ, ਜਿਸ ਤਰ੍ਹਾਂ ਕਰੋਨਾ 'ਚ ਪਿੰਡਾਂ 'ਚ ਹੀ ਕੁਆਰੰਟਾਈਨ ਸੈਂਟਰ ਬਣਾਏ ਗਏ ਸੀ, ਸੋ ਸਰਕਾਰ ਦੀ ਇਹ ਪ੍ਰੋਵੀਜ਼ਨ ਹੈ ਕਿ ਉੱਥੇ ਉਹਨਾਂ ਦਾ ਪਿੰਡ ਪੱਧਰ 'ਤੇ ਉੱਥੇ ਉਹਨਾਂ ਦਾ ਇਲਾਜ ਕਰਵਾਇਆ ਜਾਊਗਾ। ਉਸ ਤੋਂ ਬਾਅਦ ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਉਹ ਮਾੜੀ ਸੰਗਤ 'ਚ ਦੁਬਾਰਾ ਫਿਰ ਤੋਂ ਨਾ ਆਉਣ, ਇਹਦੇ ਲਈ ਸਰਕਾਰ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਾਉਣ ਦਾ ਜਿਹੜਾ ਕੰਮ ਆ ਉਹ ਵੀ ਕਰੂਗੀ। ਪਲੱਸ ਯੂਥ ਕਲੱਬ ਆ ਜਿਹੜੇ, ਉਹ ਉਹਨਾਂ 'ਤੇ ਕੰਮ ਕਰਨਗੇ। ਨਵੇਂ ਖੇਡ ਗਰਾਊਂਡ ਪਿੰਡਾਂ 'ਚ ਬਣਾਏ ਜਾਣਗੇ ਤਾਂ ਜੋ ਨਸ਼ੇ ਤੋਂ ਬਾਅਦ ਖੇਡ ਗਰਾਊਂਡਾਂ ਨਾਲ ਜੁੜ ਕੇ ਚੰਗੀ ਸਿਹਤ ਵੱਲ ਜਾ ਸਕਣ ਅਤੇ ਨਾਲ ਹੀ ਜੇ ਕੋਈ ਉਹ ਰੋਜ਼ਗਾਰ ਕਰਨਾ ਚਾਹੁੰਦੇ ਨੇ ਤਾਂ ਸਰਕਾਰ ਉਹਨਾਂ ਨੂੰ ਫਾਈਨੈਂਸ਼ੀਅਲੀ ਉਹਨਾਂ ਦੀ ਮਦਦ ਕਰੂਗੀ, ਉਹਨਾਂ ਨੂੰ ਫਾਈਨਾਂਸ ਕਰੂਗੀ। ਸੋ ਇਸ ਤਰ੍ਹਾਂ ਨਾਲ ਅੱਗੇ ਸਟੈਪ ਬਾਏ ਸਟੈਪ ਕਾਫੀ ਕੰਮ ਹੈ ਜਿਹੜੇ ਉਹ ਸਰਕਾਰ ਵੱਲੋਂ ਕਰਨੇ ਨੇ ਆਉਣ ਵਾਲੇ ਟਾਈਮ 'ਚ। ਸੋ ਸਰਕਾਰ ਦਾ ਮੇਨ ਜਿਹੜਾ ਮਕਸਦ ਇਹੀ ਹੈ ਕਿ ਹਰ ਉਹ ਕੰਮ, ਹਰ ਉਹ ਸੰਭਵ ਯਤਨ ਕਰਨਾ ਹੈ ਜਿਹੜਾ ਨਸ਼ੇ ਦੀ ਰੋਕਥਾਮ ਲਈ ਕੀਤਾ ਜਾ ਸਕਦਾ ਹੈ। ਸੋ ਉਹਦੇ ਲਈ ਅੱਜ ਸਾਰੇ ਅਸੀਂ ਅ, ਫਤਹਿਗੜ੍ਹ ਸਾਹਿਬ ਦੇ ਮਾਨਯੋਗ ਡੀ ਸੀ ਸਾਹਿਬ, ਸਾਰਾ ਪ੍ਰਸ਼ਾਸਨ ਅੱਜ ਅਸੀਂ ਇਕੱਠੇ ਹੋ ਕੇ ਸਾਡਾ ਜਿਹੜਾ ਪਹਿਲਾ ਇਵੈਂਟ ਹੈ, ਵੀ ਡੀ ਸੀ ਕਮੇਟੀਜ਼ ਦੀ ਜਿਹੜੀ ਮੀਟਿੰਗ ਹੈ, ਤਿੰਨ ਤਰੀਕ ਨੂੰ ਇੱਥੇ ਹੋਣੀ ਹੈ, ਉਹਦੇ ਲਈ ਅੱਜ ਸਾਡੀ ਇਹ ਮੀਟਿੰਗ ਹੋਈ ਹੈ। ਸੋ ਆਉਣ ਵਾਲੇ ਟਾਈਮ 'ਚ, ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜੇ ਪ੍ਰੋਗਰਾਮ ਹੋਣੇ, ਸਟੈਪ ਬਾਏ ਸਟੈਪ ਯਾਤਰਾਵਾਂ ਹੋਣੀਆਂ ਨੇ, ਸੀ ਐਮ ਸਾਹਿਬ ਪਿੰਡਾਂ 'ਚ ਆਉਣਗੇ, ਸੋ ਉਹਦੇ ਲਈ ਵੀ ਅਸੀਂ ਉਸ ਤੋਂ ਬਾਅਦ ਫਿਰ ਦੁਬਾਰਾ ਇਕੱਠੇ ਹੋਵਾਂਗੇ। ਸੋ ਅੱਜ ਇਕੱਠੇ ਹੋਣ ਦਾ ਮਕਸਦ ਇਹ ਸੀਗਾ।
ਜਿਹੜੇ ਨੈਸ਼ਨਲ ਲੈਵਲ ਜਾਂ ਜਨਾਨੀਆਂ
ਜੀ।
ਪਿੰਡਾਂ ਦੇ ਵਿੱਚ ਤੁਸੀਂ ਗੱਲ ਕੀਤੀ, ਉਹਨਾਂ 'ਚ ਕਿਸ ਟਾਈਪ ਦੇ ਨੁਮਾਇੰਦੇ ਸ਼ਾਮਲ ਕੀਤੇ ਜਾਣਗੇ?
ਉਹਦੇ 'ਚ ਪਿੰਡ 'ਚ ਸਾਂਝੇ ਤੌਰ 'ਤੇ ਬੰਦੇ ਨੇ, ਉਹਦੇ 'ਚ ਐਜੂਕੇਸ਼ਨਿਸਟ ਵੀ ਨੇ, ਰਿਟਾਇਰਡ ਟੀਚਰ ਵੀ ਨੇ, ਕੋਈ ਡਾਕਟਰ ਸਾਹਿਬਾਨ ਨੇ, ਸਾਂਝੇ ਬੰਦੇ ਪਿੰਡਾਂ ਦੇ ਉਹਨਾਂ ਨੂੰ ਉਹਨਾਂ ਕਮੇਟੀਆਂ 'ਚ ਲਿਆ ਗਿਆ, ਜਿਹੜੇ ਪਿੰਡ ਦੀ ਜਾਣਕਾਰੀ ਲੈਂਦੇ ਨੇ, ਜਿਨ੍ਹਾਂ ਦਾ ਸਮਾਜਿਕ ਦਾਇਰਾ ਵੀ ਹੈ, ਲੋਕ ਜਿਨ੍ਹਾਂ ਦੇ ਆਖੇ ਵੀ ਲੱਗਦੇ ਨੇ। ਸੋ ਉਹਨਾਂ ਨੂੰ ਇਸ ਟੀਮ 'ਤੇ ਜਿਹੜਾ ਲਿਆ ਗਿਆ ਤਾਂ ਜੋ ਉਹ ਉਹ ਬੱਚਿਆਂ ਨੂੰ, ਜਿਹੜੇ ਨੌਜਵਾਨ ਇਸ 'ਚ ਲੱਗ ਚੁੱਕੇ ਨੇ, ਉਹ ਉਹਨਾਂ ਦੇ ਆਖੇ ਲੱਗ ਸਕਣ। ਇਹੋ ਜਿਹੇ ਬੰਦਿਆਂ ਦੀ ਚੋਣ ਆ ਜਿਹੜੀ ਉਹ ਕਮੇਟੀ ਵਾਸਤੇ ਕੀਤੀ ਗਈ ਹੈ। ਐਗਜ਼ੈਕਟ ਕੋਈ ਡਾਟਾ ਫਿਗਰ ਤਾਂ ਨਹੀਂ ਹੈ ਸਾਡੇ ਕੋਲ, ਪਰ ਜਿਸ ਤਰ੍ਹਾਂ ਸਾਨੂੰ ਰਿਸਪੋਂਸ ਆ ਰਿਹਾ, ਬੜੇ ਫੋਨ ਵੀ ਆਉਂਦੇ ਨੇ ਪਿੰਡਾਂ 'ਚੋਂ, ਸਾਡੇ ਸਾਥੀ ਵੀ ਦੱਸਦੇ ਨੇ ਕਿ ਬਹੁਤ ਲੋਕ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਇੱਕ ਤਰ੍ਹਾਂ ਨਾਲ ਉਹਨਾਂ 'ਤੇ ਸਮਾਜਿਕ ਡਰ ਕਹਿ ਲਓ ਜਾਂ ਉਹ ਸੰਗਦੇ ਨੇ ਹੋਸਪਿਟਲ ਵਗੈਰਾ ਜਾਣਾ ਜਾਣ ਤੋਂ। ਹੁਣ ਇਹਨਾਂ ਦੀ ਕਾਉਂਸਲਿੰਗ ਦਾ ਕੰਮ ਜਿਹੜਾ ਪਿੰਡ ਪਿੰਡ ਜਾ ਕੇ ਕਰਨ ਦਾ, ਕਾਉਂਸਲਿੰਗ ਕਰਨ ਦਾ ਕੰਮ ਹੈ, ਇਹ ਵੀ ਸਰਕਾਰ ਵੱਲੋਂ ਸਟਾਰਟ ਹੋਣਾ ਹੈ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਹਮਣੇ ਆਉਣ। ਕੁਝ ਅਸੀਂ ਹੀਰੋਜ਼ ਜਿਹੜੇ ਸਰਕਾਰ ਨੇ ਆਇਡੈਂਟੀਫਾਈ ਕੀਤੇ, ਹੀਰੋਜ਼ ਦਾ ਨਾਮ ਇਸ ਕਰਕੇ ਦਿੱਤਾ ਹੈ ਕਿ ਉਹ ਖੁਦ ਨਸ਼ਾ ਛੱਡ ਕੇ ਉਹਨੂੰ ਆਪਣਾ ਆਪਣਾ ਵਧੀਆ ਰੁਜ਼ਗਾਰ ਕੰਮ ਕਰ ਰਹੇ ਨੇ, ਉਹ ਸਾਡੇ ਨਾਲ ਜਾਣਗੇ। ਜਿਹੜੇ ਖੁਦ ਪਹਿਲਾਂ ਨਸ਼ਾ ਕਰਦੇ ਸੀ ਪਰ ਉਹ ਛੱਡ ਕੇ ਹੁਣ ਆਪਦਾ ਵਧੀਆ ਜੀਵਨ ਜਿਹੜਾ ਉਹ ਬਤੀਤ ਕਰਦੇ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਪਿੰਡਾਂ 'ਚ ਜਾਵਾਂਗੇ।
ਕਦੋਂ ਤੋਂ ਇਹ ਕੰਪੇਨ ਸ਼ੁਰੂ ਹੋਈ?
ਦੋ ਤਰੀਕ ਤੋਂ ਸਟਾਰਟ ਹੈ ਜੀ ਕੰਪੇਨ, ਦੋ ਸੌਰੀ ਤਿੰਨ ਤੋਂ ਤਿੰਨ ਤੋਂ ਸਾਡੀ ਪਹਿਲੀ ਵੀ ਡੀ ਸੀ ਦੀ ਮੀਟਿੰਗ ਇੱਥੇ ਫਤਹਿਗੜ੍ਹ ਸਾਹਿਬ ਡਿਸਟ੍ਰਿਕਟ ਪੱਧਰ ਦੀ ਹੋਣੀ ਹੈ। ਉਸ ਤੋਂ ਬਾਅਦ ਉਹ ਅਲੱਗ-ਅਲੱਗ ਹਲਕਾ ਵਾਈਜ਼, ਪਿੰਡ ਵਾਈਜ਼ ਟੀਮਾਂ ਜਿਹੜੀਆਂ ਉਹ ਜਾਣਗੀਆਂ।